ਹਾਂਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ। ਜੈਕਾਰੇ ਦਾ ਜਵਾਬ ਨਹੀਂ ਆਇਆ ਬਈ। ਵਾਹਿਗੁਰੂ ਜੀ ਕਾ ਖਾਲਸਾ।
ਜਵਾਬ ਇਦਾਂ ਨਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਫਿਲਮ ਦੇ
ਨਹੀਂ, ਮੈਂ ਸਲੀਮ ਦਾ ਕਮੈਂਟ ਲੈਣਾ ਚਾਹੁੰਦਾ ਕਿਉਂਕਿ ਮੈਨੂੰ ਪਤਾ ਇਹਨੇ ਕਮਾਲ ਕਰਨੀ ਹੈ।
ਉਹ ਪੰਚ ਦਾ ਵੇਟ ਕਰ ਰਹੇ ਨੇ ਮਾਨ ਸਾਹਿਬ।
ਨਹੀਂ, ਐਕਚੁਅਲੀ ਮੇਰੇ ਪੰਚ ਖਤਮ ਹੋ ਗਏ।
ਪਿੱਛੇ ਸਾਰਿਆਂ ਦਾ ਕੀ ਗੇੜਾ ਮਾਰ ਕੇ ਆਉਣਾ।
ਲਾਹੌਰ ਬਹੁਤ ਭਰ ਗਏ ਨੇ।
ਨਹੀਂ, ਕੋਈ ਸਾਨੂੰ ਸਾਰਿਆਂ ਨੂੰ ਉੱਥੇ ਹੀ ਛੱਡ ਆਓ ਕੋਈ। ਜੇ ਤੁਹਾਨੂੰ ਖੁਸ਼ੀ ਮਿਲਦੀ ਹੈ, ਅਸੀਂ ਲਾ ਨੇ 6 ਮਹੀਨੇ ਥੋੜਾ ਕੰਮ ਕਰਾਵਾਂਗੇ।
ਕਾਫੀ ਫਿਲਮਾਂ ਕਰ ਚੁੱਕਾ, ਗੁਰੂ ਦੀ ਡੈਬਿਊ ਸੀ।
ਨਹੀਂ, ਮੈਂ ਕਿੱਥੇ ਕਰੀ ਹੈ, ਮੈਂ ਕਰਦਾ ਪਹਿਲਾਂ। ਆ ਮੇਰੇ ਤਾਂ ਜ਼ਿੰਦਗੀ ਦਾ ਹਰ ਕੰਮ ਪਹਿਲਾ ਹੁੰਦਾ।
ਥੋੜਾ ਪਿੱਛੇ ਹੋ ਜਾਓ।
ਦੋਸਤੋ, ਪੰਜਾਬੀ ਸਟੇਸ਼ਨ ਤੇ ਤੁਸੀਂ ਜੁੜੇ ਹੋ ਤੇ ਮੈਂ ਜੱਸੀ ਬੜੈਚ ਤੇ 4 ਤਰੀਕ ਅੱਜ 4 ਅਕਤੂਬਰ ਤੇ ਫਿਲਮ ਰਿਲੀਜ਼ ਹੋ ਚੁੱਕੀ ਹੈ ਜੀ ਸ਼ਾਹਕੋਟ। ਟ੍ਰੇਲਰ ਵੇਖਿਆ, ਟ੍ਰੇਲਰ ਵੇਖਣ ਤੋਂ ਬਾਅਦ ਬਹੁਤ ਕਮਾਲ ਦਾ ਇੱਕ ਸਬਜੈਕਟ ਲੱਗਿਆ। Guru randhawa ਹੋਰਾਂ ਦੀ ਪਹਿਲੀ ਪੰਜਾਬੀ ਫਿਲਮ ਹੈਗੀ ਔਰ ਕਨਸੈਪਟ ਬਹੁਤ ਕਮਾਲ ਦਾ। ਟ੍ਰੇਲਰ ਵੇਖਣ ਤੋਂ ਬਾਅਦ ਐਕਸਾਈਟਮੈਂਟ ਜੀ ਬਹੁਤ ਜ਼ਿਆਦਾ ਕਿ ਫਿਲਮ ਨੂੰ ਸਿਨੇਮੇ ਘਰ 'ਚ ਜਾ ਕੇ ਵੇਖੀਏ ਤੇ ਆਪਾਂ ਸਾਰੇ ਜੁੜ ਕੇ ਇਸ ਫਿਲਮ ਨੂੰ ਵੇਖਾਂਗੇ ਤੇ ਫਿਰ ਫਿਲਮ ਦੇ ਕਰਾਂਗੇ ਰਿਵਿਊ ਕਿ ਫਿਲਮ ਕਿਹੋ ਜਿਹੀ ਆ। ਬਣੇ ਰਹੋ ਮੇਰੇ ਨਾਲ।
ਇੱਥੇ ਤਾਂ ਘੁੰਮੂ ਨਾ।
ਸੁਣੋ ਸੁਣੋ ਸੁਣੋ, ਮੇਰੀ ਗੱਲ ਸੁਣੋ।
ਪਹਿਲਾਂ ਸੁਰੀਲੇ ਬੰਦੇ ਆਉਣਗੇ।
ਵੱਡੇ ਭਾਜੀ ਦਾ ਆਦਰ ਹੈ ਨਾ, ਤੇ ਵੱਡਿਆਂ ਤੋਂ ਹੀ ਸਾਰਾ ਕੰਮ ਸਟਾਰਟ ਹੁੰਦਾ। ਭਾਜੀ ਵੱਡੇ ਨੇ ਇਹਨਾਂ ਤੋਂ।
ਜਿਵੇਂ ਪਿਆਰ 'ਚ ਡਾਇਲੌਗ ਸੀਗਾ, ਕੋਈ ਸਰਹੱਦਾਂ ਨਹੀਂ ਹੁੰਦੀਆਂ, ਸੋ ਬੜਾ ਕਮਾਲ ਦਾ ਸੀਗਾ। ਸੋ ਇਹ ਸਰਹੱਦਾਂ ਨੂੰ ਮਿਟਾਉਣ ਦੀ ਕੋਸ਼ਿਸ਼।
ਦੇਖੋ, ਦੋ ਗੱਲਾਂ। ਇਹ ਤਾਂ ਸਾਡਾ ਪੁਰਾਣਾ ਸੱਜਣ ਹਰਦੀਪ ਤੇ ਗੁਰੂ ਸਾਡਾ ਛੋਟਾ ਭਰਾ ਹੈ, ਔਰ ਡਾਇਰੈਕਟਰ ਨੇ ਬਹੁਤ ਮਤਲਬ ਬਰੀਕੀ ਨਾਲ ਕੰਮ ਕਰਿਆ ਬਹੁਤ, ਔਰ ਇਹਦੇ ਚ ਜਿਹੜੀ ਹੈ ਨਾ ਟਾਈਮਿੰਗ ਬਹੁਤ ਸਹੀ ਹੈ ਸਾਰਿਆਂ ਦੀ। ਇੱਕ ਦੂਜੇ ਨਾਲ ਜਦ ਗੱਲ ਕਰਦੇ ਨਾ, ਆਪਣਾ ਦੂਜਾ ਨੌਜਵਾਨ ਕਿੱਥੇ ਗਿਆ, ਗੁਰਸ਼ਬਦ ਨੇ ਤੇ ਗੁਰੂ ਨੇ ਨਾ ਜਿਹੜੀ ਆਪਸ ਦੀ ਟਾਈਮਿੰਗ ਆ, ਬਹੁਤ ਕਮਾਲ ਹੈ। ਪਰਮਾਤਮਾ ਹੁਣ ਬਸ ਚੜ੍ਹਦੀ ਕਲਾ ਰੱਖੇ।
ਸੋ ਮਿਊਜ਼ੀਕਲ ਲਵ ਸਟੋਰੀ ਸੀਗੀ, ਮਿਊਜ਼ਿਕ, ਗਾਣੇ, ਲਿਰਿਕਸ ਕਿੱਦਾਂ ਲੱਗੇ?
ਨਹੀਂ, ਉਹ ਤਾਂ ਹੈ। ਦੇਖੋ, ਸੰਗੀਤ ਦਾ ਗੁਰੂ ਦਾ ਰੰਗ ਹੀ ਸੰਗੀਤ ਹੈ, ਪਰ ਅਦਾਕਾਰੀ ਚ ਆਉਣਾ, ਆਪਾਂ ਗੱਲ ਗੀਤਾਂ 'ਚ ਤੋਂ ਪੈਸੇ ਸਫਲ ਹੈ, ਤਾਂ ਸਾਡਾ ਤਾਂ ਕਿ ਫਿਲਮ 'ਚ ਕਿੱਦਾਂ, ਤੁਸੀਂ ਇਹ ਪੁੱਛਦੇ ਹੋ ਨਾ, ਫਿਲਮ 'ਚ ਸਫਲ ਹੋ ਗਏ ਹੋ ਸਾਰੇ। ਔਰ ਇਹ ਨਹੀਂ ਕਿ ਸਾਰਿਆਂ ਨੇ ਬਹੁਤ ਸੋਹਣਾ ਕਰਿਆ, ਲੜਕੀ ਨੇ ਬੜਾ ਅੱਛਾ ਕਰਿਆ।
ਸਰ, ਪਹਿਲੀ ਵਾਰ ਦੀ ਨਰਵਸਨੈਸ ਤਾਂ ਨਹੀਂ ਸੀ, ਕਿਉਂਕਿ ਤੁਸੀਂ ਕਾਫੀ ਫਿਲਮਾਂ ਕਰ ਚੁੱਕੇ ਹੋ, ਗੁਰੂ ਦੀ ਡੈਬਿਊ ਸੀ।
ਬਾਕੀ ਨਹੀਂ, ਮੈਂ ਕਿੱਥੇ ਕਰੀ ਹੈ, ਮੈਂ ਕਰਦਾ ਪਹਿਲੀ
ਨਹੀਂ, ਪਹਿਲਾਂ ਫਿਲਮਾਂ ਨੇ
ਆ। ਮੇਰੇ ਤਾਂ ਜ਼ਿੰਦਗੀ ਦਾ ਹਰ ਕੰਮ ਪਹਿਲਾ ਹੁੰਦਾ,
ਦੀ ਤਾਕਤ ਹੈ ਤੇ ਤੁਹਾਡਾ ਸਭ ਦਾ ਪਿਆਰ, ਤੁਹਾਡੀ ਮੁਹੱਬਤ ਜਿਹੜੀ ਹੈ, ਉਹੀ ਜੀਣ ਜੋਗੇ ਕਰਦੀ ਹੈ, ਉਹੀ ਸਾਡੇ ਲਈ ਆਕਸੀਜਨ ਹੈ। ਬਾਕੀ ਮੈਂ ਸ਼ੁਕਰਗੁਜ਼ਾਰ ਹਾਂ ਕਿਉਂਕਿ ਮੇਰਾ ਸਫ਼ਰ ਹਸ਼ਰ ਤੋਂ ਸ਼ੁਰੂ ਹੋਇਆ ਸੀ ਤੇ
ਹਾਂ,
ਸਾਡਾ ਪੁਰਾਣਾ ਸੱਜਣ।
ਅੱਜ ਮਾਨ ਸਾਹਿਬ ਮੇਰੇ ਨਾਲ ਨੇ।
ਤੇ ਲਾਹੌਰ ਜਾਣ ਨੂੰ ਵਾਕਈ ਦਿਲ ਕੀਤਾ ਫਿਰ ਸਾਰਿਆਂ ਦਾ ਕੀ ਗੇੜਾ ਮਾਰ ਕੇ ਆਉਣਾ।
ਤੇ ਲਾਹੌਰ ਬਹੁਤ ਵਾਰ ਗਏ ਜੀ ਮੈਂ।
ਨਹੀਂ ਕੋਈ ਸਾਨੂੰ ਸਾਰਿਆਂ ਨੂੰ ਉੱਥੇ ਹੀ ਛੱਡ ਆਓ, ਕੋਈ ਨਹੀਂ। ਜੇ ਤੁਹਾਨੂੰ ਖੁਸ਼ੀ ਮਿਲਦੀ ਹੈ, ਅਸੀਂ ਲਾ ਨੇ 6 ਮਹੀਨੇ ਥੋੜਾ ਕੰਮ ਕਰਾਵਾਂਗੇ। ਇੱਧਰ ਸਲੀਮ, ਨਹੀਂ ਨਹੀਂ ਨਾ ਨਾ,
Thank you. ਮੈਂ ਹੋ ਗਿਆ। ਭਾਜੀ ਨੇ ਬੋਲ ਲਿਆ, ਭਾਜੀ ਨੇ ਬੋਲਿਆ, ਇੱਕੋ ਹੀ ਗੱਲ ਹੈ।
ਕੋਈ ਥੋੜਾ ਜਿਹਾ 2 ਮਿੰਟ ਐ ਨਹੀਂ ਜਾਣ ਦੇਣਾ।
ਇਹਨੇ
ਆ ਜੇ।
ਇਹਨੇ ਪੰਚ ਬਹੁਤ ਮਾਰਨਾ ਨਾ, ਮੈਂ ਤਾਂ
ਗੁਰਸ਼ਬਦ ਬਾਈ ਬਾਂਦਰ ਲੰਡਾ ਹੋ ਗਿਆ ਹੁਣ।
ਨਹੀਂ, ਹੁਣ ਫੇਰ ਆ ਗਈ ਪੂਛ।
ਫਿਲਮ ਦੇ ਨਹੀਂ, ਮੈਂ ਸਲੀਮ ਦਾ ਕਮੈਂਟ ਲੈਣਾ ਚਾਹੁੰਦਾ ਕਿਉਂਕਿ ਮੈਨੂੰ ਪਤਾ ਇਹਨੇ ਇੱਕ ਕਮਾਲ ਕਰਨੀ ਹੈ।
ਉਹ ਪੰਚ ਦਾ ਵੇਟ ਕਰ ਰਹੇ ਨੇ ਮਾਨ ਸਾਹਿਬ।
ਨਹੀਂ, ਐਕਚੁਅਲੀ ਮੇਰੇ ਪੰਚ ਖਤਮ ਹੋ ਗਏ।
ਪਿੱਛੇ ਬਹੁਤ ਸਾਰੇ ਬਹੁਤ ਜ਼ਿਆਦਾ ਵੇਟ ਕਰ ਰਹੇ ਨੇ।
ਜਦ ਭਾਜੀ
ਨਹੀਂ, ਕੋਈ ਨਹੀਂ, ਇਹ ਨਹੀਂ ਸਾਡੀ ਟੈਨਸ਼ਨ ਨਹੀਂ ਹੈਗੀ। ਜਦੋਂ ਸਾਨੂੰ ਖੜਾਇਆ ਉਹਨਾਂ ਨੇ ਫਿਰ
ਪਰ ਇੱਕ ਪੰਚ ਮਾਰ ਦਿਓ ਭਾਈ
ਭਾਜੀ ਜਦੋਂ ਸੁਣੋ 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 ਸੁਣੋ, ਪਤਾ ਕੀ ਗੱਲ ਹੈ ਕਿ ਗੱਲ ਕੀ ਹੈ।
ਇਹ ਨਹੀਂ ਜਾ ਸਕਦੇ।
Thank you ਜੀ।
ਮੈਮ ਸਤਿ ਸ਼੍ਰੀ ਅਕਾਲ।
ਜਾਈਏ, ਸਤਿ ਸ਼੍ਰੀ ਅਕਾਲ। ਤੁਸੀਂ ਤਾਂ ਸਾਡਾ ਸਾਹ ਬੰਦ ਕਰਤਾ।
ਕਿੱਦਾਂ ਦੀ ਫੀਲਿੰਗ ਆ?
ਓ
ਕਸ਼ਮੀਰ ਵੇਖ ਕੇ ਆਏ ਪਹਿਲਾਂ ਤਾਂ
ਬਹੁਤ ਵਧੀਆ ਲੱਗਿਆ, ਬਹੁਤ ਵਧੀਆ।
कमाल यहाँ भी मिल गए, सीपी मॉल में उस दिन मिले।
ਬਸ ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਵੀ ਕਹੀ ਜਿਹੀ ਲੱਗੀ ਫਿਲਮ?
ਬਹੁਤ ਕਮਾਲ, ਇੱਕ ਨਵਾਂ ਕੰਮ ਆ ਨਾ, ਇੱਕ ਨਵੀਂ ਸਟੋਰੀ, ਬਹੁਤ ਕਮਾਲ ਸੀਗਾ। ਤੁਹਾਡੀ ਫੀਲਿੰਗ ਮੈਂ ਜਾਣਨਾ ਚਾਹੁੰਦਾ।
ਮੇਰੇ ਕੋਲ ਤਾਂ ਸ਼ਬਦ ਹੈ ਨਹੀਂ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਮੈਂ ਬਹੁਤ ਹਾਂ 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 ਹਾਂ, ਬਹੁਤ ਵਧੀਆ ਲੱਗਿਆ ਔਰ ਬਹੁਤ ਖੁਸ਼ੀ ਹੋਈ ਹੈ ਤੇ ਮਤਲਬ ਹਲੇ ਸ਼ਬਦ ਨਹੀਂ ਲੱਭ ਰਹੇ।
ਉਹ ਚੀਜ਼ਾਂ ਨਵੀਆਂ ਸੀ। ਰਾਜ ਬੱਬਰ ਸਾਰਾ ਤੁਸੀਂ ਸਕਰੀਨ ਸ਼ੇਅਰ ਕੀਤੀ, ਗੁਰੂ ਹੋਰਾਂ ਨਾਲ ਸ਼ੇਅਰ ਕੀਤੀ।
ਰੰਧਾਵਾ ਦੀ ਫਿਲਮ ਨੂੰ ਸਪੋਰਟ ਕਰਨ ਦੇ ਲਈ ਆਈ ਹੈ। ਇਹ ਉਹਦੇ ਅਦਬ ਦਾ, ਉਹਦੀ ਮੁਹੱਬਤ ਦਾ ਨਤੀਜਾ ਹੈ। Babbumaan ਸਾਹਿਬ ਸਾਡੀ ਪੰਜਾਬੀ ਇੰਡਸਟਰੀ ਦਾ ਇੱਕ ਵੱਡਾ ਥੰਮ ਨੇ ਔਰ ਗੁਰੂ ਨਾਲ ਇਹਨਾਂ ਦੀ ਬਹੁਤ ਮੁਹੱਬਤ ਵੀ ਹੈ ਔਰ ਪੂਰੀ ਇੰਡਸਟਰੀ ਨੂੰ ਸਪੋਰਟ ਕਰਦੇ ਨੇ। ਸੋ ਅੱਜ ਖਾਸ ਤੌਰ ਤੇ ਆਏ ਨੇ। ਮਾਨ ਸਾਹਿਬ ਆਓ ਪਲੀਜ਼, ਮੈਂ ਚਾਹੁੰਦੀ ਹਾਂ 2 ਮਿੰਟ।
ਮੈਂ ਸਾਰਿਆਂ ਨੂੰ ਭੇਜ ਰਿਹਾ ਵਾਪਸ।
ਹਾਂਜੀ, ਨਹੀਂ ਨਹੀਂ, ਤੁਸੀਂ ਸਾਰੇ ਕਰ ਬੈਠੇ ਆ, ਕਰ ਬੈਠੇ, ਸਾਰਿਆਂ ਨੇ ਬੋਲਤਾ। ਮੈਂ ਕਿਹਾ ਕਰ ਬੈਠੇ,
ਇਹ ਪਹਿਲਾਂ ਕੁੜੀਆਂ ਬੋਲਣਗੀਆਂ ਸਾਰੀਆਂ।
ਅਸੀਂ ਬੋਲੇ, ਅਸੀਂ ਤਾਂ ਬੋਲ ਚੁੱਕੇ।
ਹਾਂ, ਬੋਲੀ ਜਾਂਦੇ। ਇੱਕ ਵਾਰ ਫੇਰ
ਆਓ ਮਨ।
ਆ ਜਾ ਮੱਖਣ, ਆ ਜਾ, ਆ ਜਾ ਇੱਧਰ ਆ ਜਾ।
ਸੋ ਮੱਖਣ ਬਰਾੜ ਜੀ, ਸਲੀਮ, Babbumaan ਸਾਹਿਬ, ਹਿਮਾਂਸ਼ੀ ਖੁਰਾਨਾ, ਮਨਦੀਪ ਹੋਣਾ ਦਾ, ਮਨਪ੍ਰੀਤ ਦਾ ਪਹਿਲੀ ਫਿਲਮ ਹੈ ਸਟੈਂਡ ਅਪ ਕਾਮੇਡੀ ਤੋਂ ਬਾਅਦ ਨੇਹਾ ਮੈਡਮ, ਸੀਮਾ ਮੈਮ। ਸੋ ਮਾਨ ਸਾਹਿਬ ਤੁਹਾਡੇ ਤੋਂ ਸ਼ੁਰੂ। ਆਓ ਆਓ, ਅਸੀਂ ਸਾਰੇ ਕਰ ਰਹੇ ਤੇ ਕਰਦੇ ਬੋਲ ਇੱਧਰ ਆ ਮਨ ਬੈਠਾ ਨਾ।
ਫੇਰ ਬੋਲ। ਛੜੇ ਆ ਜੀ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ। ਜੈਕਾਰੇ ਦਾ ਜਵਾਬ ਨਹੀਂ ਆਇਆ ਬਈ। ਵਾਹਿਗੁਰੂ ਜੀ ਕਾ ਖਾਲਸਾ,
ਜਵਾਬ ਏਦਾਂ ਨਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆ ਜੀ ਹੁਕਮ, ਫੇਰ ਆ ਗਿਆ ਤੂੰ। ਦੇਖੋ, ਹਰਦੀਪ ਬਹੁਤ ਅੱਛਾ ਆਰਟਿਸਟ ਹੈ ਔਰ ਇਹ ਸਾਡੇ ਨਾਲ ਹਸ਼ਰ ਵੇਲੇ ਤੋਂ ਜੁੜੇ ਹੋਏ ਆ। ਆਮ ਤੌਰ ਤੇ ਜਦੋਂ ਵਿਆਹ ਜਾਂਦੇ ਨੂੰ ਲੋਕ ਬੱਬੂ ਦਾ ਚਾਚਾ ਹੀ ਆਖਦੇ ਆ, ਤੇ ਸਾਡਾ ਬੜਾ ਪੁਰਾਣਾ ਸੱਜਣ ਵੀ ਹੈ ਔਰ ਅਦਾਕਾਰ ਕਮਾਲ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਔਰ ਪੰਜਾਬੀ ਇੰਡਸਟਰੀ ਨੂੰ ਸੱਚੀਓ ਜਿਹੜੇ ਥੀਏਟਰ ਵਾਲੇ ਆਰਟਿਸਟਾਂ ਦੀ ਲੋੜ ਹੈ। ਔਰ ਅਸੀਂ ਪਿਛਲੀ ਫਿਲਮ 'ਚ ਵੀ ਸਾਡੀ ਇਹੀ ਕੋਸ਼ਿਸ਼ ਸੀ, ਭਵਿੱਖ 'ਚ ਵੀ ਕਿ ਕੋਸ਼ਿਸ਼ ਇਹੀ ਹੈ ਕਿ ਥੀਏਟਰ ਵਾਲੇ ਮੁੰਡੇ ਕੁੜੀਆਂ ਨੂੰ ਕੰਮ ਮਿਲੇ ਔਰ ਨਵੇਂ ਨਵੇਂ ਬੱਚੇ ਅੱਗੇ ਆਉਣ, ਤਾਂ ਇੰਡਸਟਰੀ ਜ਼ਿਆਦਾ ਗਰੋ ਕਰੇ।
ਯਾਰ ਸਾਡੀ ਘਰ ਦੀ ਫਿਲਮ ਆ, ਮੈਂ ਤੈਨੂੰ ਪੁੱਛਦਾ ਕਿਵੇਂ ਲੱਗੀ। ਬਾ ਗੱਲ ਕਰ, ਮੈਂ ਅਗਲੀ ਵਾਰੀ ਪੈਸੇ ਲਾ ਕੇ ਵੇਖਣੀ ਹੈ। ਅੱਜ ਤੁਹਾਨੂੰ ਉੱਦਾਂ ਵਿਖਾਈ ਹੈ, ਹੁਣ ਫੈਮਿਲੀ ਨਾਲ ਆਉਣਾ। ਫਿਲਮ ਅੱਛੀ ਹੈ। ਦੇਖੋ ਫਿਲਮ ਦੇ ਅਲੱਗ, ਇੱਕ ਆ ਮੁੰਡਾ ਪੁੱਛਦਾ ਸੀ ਹੁਣੇ ਮੈਨੂੰ ਕਿ ਕਦੇ ਮਿਲਾਇਆ ਨਾ ਕਰੋ ਫਿਲਮਾਂ ਨੂੰ। ਹਰ ਫਿਲਮ ਦਾ ਇੱਕ ਜਨਰ ਹੁੰਦਾ, ਇੱਕ ਕਾਮੇਡੀ ਹੈ, ਕੋਈ ਰੋਮੇਡੀ ਹੈ, ਕੋਈ ਰੋਮਾਂਟਿਕ ਆਊਟ ਐਂਡ ਆਊਟ ਹੈ, ਕੋਈ ਐਕਸ਼ਨ ਮੂਵੀ ਹੈ। ਇਸ ਫਿਲਮ ਦੇ ਜਿਹੜੇ ਡਾਇਰੈਕਟਰ ਸਾਹਿਬ ਹੈ, ਜਿਹੜਾ ਉਹਨਾਂ ਦਾ ਜਨਰ ਹੈ ਨਾ, ਉਹ ਬੜਾ ਪਿਆਰ ਵਾਲਾ ਹੈ, ਬਹੁਤ ਜਿੱਦਾਂ ਪਰਿਵਾਰਕ ਜਿੱਦਾਂ ਹੁੰਦਾ ਨਾ, ਉੱਦਾਂ ਦੀ ਇਹ ਫਿਲਮ ਹੈ। ਇਹਨੂੰ ਇਸ ਨਜ਼ਰੀਏ ਨਾਲ ਦੇਖਣਾ ਹੈ, ਕੋਈ ਹੋਰ ਦੇਖ ਕੇ ਉਹਦੇ ਨਾਲ ਮਿਕਸ ਨਾ ਕਰਿਆ ਕਰੋ।
ਜੀ ਮਾਨ ਸਾਹਿਬ, ਮੈਨੂੰ ਲੱਗਦਾ ਵੱਡੇ ਭਰਾ ਵਾਲਾ ਹੱਕ ਅਦਾ ਹੋ ਗਿਆ ਜੀ। ਅਸੀਂ ਤੁਸੀਂ ਨਾਲ ਨਾਲ ਹੀ ਸੀਗੇ Promotion ਦੌਰਾਨ ਵੀ, ਅੱਜ ਵੀ। Guru randhawa ਤੁਸੀਂ ਹਮੇਸ਼ਾ ਕਹਿੰਦੇ ਵੀ ਛੋਟਾ ਭਰਾ ਆ ਮੇਰਾ, ਉਹ ਮੈਨੂੰ ਲੱਗਦਾ ਜ਼ਰੂਰੀ ਵੀ ਹੈ ਵੀ ਵੱਡੇ ਨੂੰ ਵੱਡੇ ਲੈ ਕੇ ਚੱਲਦੇ ਆ।
ਨਹੀਂ ਨਹੀਂ, ਮੈਂ ਸਾਰਿਆਂ ਦੇ ਨਾਲ ਹੈ, ਕਦੇ ਵੀ ਕੋਈ ਵੀ ਲੋੜ ਹੋਵੇ ਅਸੀਂ ਹਮੇਸ਼ਾ ਹੀ ਹਾਜ਼ਰ ਹਾਂ। ਨਵਿਆਂ ਦੇ ਮੈਂ ਤਾਂ ਅਸੀਂ ਕੋਸ਼ਿਸ਼ ਅੱਜ ਤਾਂ ਹਮੇਸ਼ਾ ਹੀ ਪ੍ਰਮੋਟ ਕਰਦੇ, ਇਹ ਤਾਂ ਸਾਡਾ ਪਰਿਵਾਰ ਹੈ। ਉੱਦਾਂ ਵੀ ਕੋਈ ਨਵਾਂ ਹੋਵੇ ਅਸੀਂ ਹਮੇਸ਼ਾ ਉਹਨੂੰ ਵੀ ਪ੍ਰਮੋਟ ਕਰਾਂਗੇ, ਸਭ ਦੀ ਮਦਦ ਕਰਾਂਗੇ। ਔਰ ਮੈਂ ਨਿੱਜੀ ਤੌਰ ਤੇ ਜਿਹੜੀਆਂ ਇੰਡਸਟਰੀ 'ਚ ਲੌਬੀਆਂ ਲੂਬੀਆਂ ਜਿਹੀਆਂ ਹੁੰਦੀਆਂ, ਮੈਂ ਜਮੇ ਖਿਲਾਫ ਹਾਂ ਇਹਦੇ। ਔਰ ਬਿਲਕੁਲ ਜਦ ਤੱਕ ਅਸੀਂ ਕੰਮ ਕਰਾਂਗੇ ਇਸ ਤਰ੍ਹਾਂ ਦੀ ਕੋਈ ਲੌਬੀ ਲੂਬੀ ਜੀ ਨਾ ਬਣਾਵਾਂਗੇ ਨਾ ਬਣਨ ਦੇਵਾਂਗੇ। ਹਰ ਬੱਚੇ ਨੂੰ ਹੱਕ ਹੈ, ਹਰ ਬੰਦੇ ਦਾ ਰਾਈਟ ਹੈ ਕਿ ਜੇ ਉਹ ਅੱਛਾ ਕੰਮ ਕਰਦਾ ਉਹਨੂੰ ਪਲੇਟਫਾਰਮ ਮਿਲੇ। ਔਰ ਤੁਸੀਂ ਵੀ ਇਹ ਨਾ ਦੇਖਿਆ ਕਰੋ ਜਿਹੜਾ ਮਸ਼ਹੂਰ ਹੈ ਉਹਦੇ ਮੂਹਰੇ ਕੈਮਰੇ ਕਰ ਦਿੰਦੇ ਹੋ, ਜਿਹੜਾ ਵਿਚਾਰਾ ਨਵਾਂ ਉਹਦੇ ਮੂਹਰੇ ਕਰਿਆ ਕਰੋ ਕੈਮਰਾ ਸਭ ਤੋਂ ਪਹਿਲਾਂ, ਕਿਉਂਕਿ ਉਹਦਾ ਦਿਲ ਟੁੱਟ ਜਾਂਦਾ ਜਦੋਂ ਕੋਈ ਨਵਾਂ ਬੱਚਾ ਇੱਕ ਵਾਰੀ ਆਉਂਦਾ, ਤੁਸੀਂ ਉਹਨੂੰ ਨਹੀਂ ਪਛਾਣਦੇ। ਪਛਾਣਦੇ ਤਾਂ ਵੈਸੇ ਹੁੰਦੇ ਸਾਰਾ ਦਿਨ ਫੋਨ ਤੇ ਹੀ ਰਹਿੰਦੇ ਹੋ, ਪਰ ਪਹਿਲਾਂ ਉਹਨਾਂ ਨੂੰ ਕਰਿਆ ਕਰੋ, ਬਾਕੀ ਬਾਅਦ ਚ।
ਮਾਨ ਸਾਹਿਬ, ਗੁਰੂ ਦੀ ਵੀ ਡੈਬਿਊ ਫਿਲਮ ਹੈ, ਇਹੋ ਜਿਹੀ ਇਨੋਸੈਂਸ
ਇਹ ਵੈਸੇ ਹੀ ਇਦਾਂ ਦਾ, ਇਹ ਇਦਾਂ ਹੀ ਜੈਮ ਹੈ, ਜੈਮ ਹੈ, ਇਹ ਨਿੱਜੀ ਜ਼ਿੰਦਗੀ 'ਚ ਵੀ ਏਦਾਂ। ਹਾਂਜੀ, ਇਹ ਉਹ ਮੇਰਾ ਭਤੀਜਾ ਖੜਾ ਫਿਰ ਮੇਰੇ। ਜੀ ਸਰ, ਜੀ ਸਰ।
ਸਰ, ਸ਼ਾਹਕੋਟ ਫਿਲਮ ਦੇ ਵਿੱਚ ਲਹਿੰਦੇ ਪੰਜਾਬ ਦੀ ਗੱਲ ਕੀਤੀ ਗਈ ਹੈ, ਉਹਨਾਂ ਵਾਸਤੇ ਕੀ ਮੈਸੇਜ ਹੈ?
ਸਾਡਾ ਪੰਜਾਬ ਹੈ, ਨਾ ਚੜ੍ਹਦਾ ਨਾ ਲਹਿੰਦਾ, ਇੱਕੋ ਪੰਜਾਬ ਹੈ, ਸ਼ੇਰੇ ਪੰਜਾਬ ਰਣਜੀਤ ਸਿੰਘ ਦਾ। ਔਰ ਜ਼ੋਰਦਾਰ ਤਾੜੀ ਮਾਰੋ ਮਹਾਰਾਜਾ ਰਣਜੀਤ ਸਿੰਘ ਲਈ।
ਚੜ੍ਹਦੇ ਲਹਿੰਦੇ ਪੰਜਾਬ ਦੇ ਪਿਆਰ ਦੇ ਲਈ ਕੋਈ ਸ਼ਾਇਰੋ ਸ਼ਾਇਰੀ ਬੱਬੂ ਮਾਨ ਦੇ ਅੰਦਾਜ਼।
ਉਹ ਗਾਇਆ ਸੀ ਹਾਸ਼ਰ ਚ ਗਾਣਾ, ਚੰਡੀਗੜ੍ਹ ਬੋਲੀ ਪੈਂਦੀ ਨੱਚੂਗਾ ਲਾਹੌਰ ਸਾਰਾ। ਜ਼ਰੂਰ ਸੁਣਿਓ ਅੱਜ, ਕਈ ਵਾਰੀ ਬੰਦਾ ਨਹੀਂ ਸੁਣਦਾ, ਲੇਟ ਹੋ ਜਾਂਦਾ।
ਦੂਜਾ ਪਾਰਟ ਉਡੀਕੀ ਜਾਂਦੇ ਆ ਜੀ।
ਆ ਗਿਆ, ਤਿਆਰੀ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਹਾਂ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਆ ਤੂੰ ਥੋੜੇ ਤੂੰ ਮੂਹਰੇ ਆਓ ਤੁਸੀਂ। ਕੰਮ ਕੰਮ ਤੂੰ ਜੋਤੀ ਮੂਹਰੇ ਆ, ਅਸੀਂ ਲੰਬੇ ਅਸੀਂ ਸਾਰ ਲੈਣਾ।
ਫਿਲਮ ਬਹੁਤ ਸੋਹਣੀ ਆ, ਸ਼ੁਕਰ ਆ ਬਾਂਦਰ ਲੰਡਾ ਹੋਣ ਤੋਂ ਬਚ ਗਿਆ।
ਆ ਬੱਚੇ ਅੱਗੇ ਹੋ, ਅੱਗੇ। You need to be here. Go.
ਅਰੇ ਬਾਂਦਰ ਲੰਡਾ ਹੁੰਦਾ ਬਾਜ ਗਿਆ, ਪਰ ਲੰਡਾ ਲੰਡਾ ਬਾਂਦਰ ਵੀ ਨਾ ਬਾਂਦਰ ਹੀ ਆ।
ਹਿਮਾਂਸ਼ੀ ਖੁਰਾਨਾ ਹੁਣੀ ਵੀ ਆਏ ਹੋਏ ਨੇ। ਸਾਰੀ ਇੰਡਸਟਰੀ ਜਿਹੜੀ ਹੈ ਗੁਰੂ ਨੂੰ ਬੜੀ ਮੁਹੱਬਤ ਕਰਦੀ, ਬੜਾ ਇੱਕ ਤੇ ਅਦਬ ਇਹਦੇ ਚ ਬਹੁਤ ਹੈ। ਸੋ ਬੜਾ ਅੱਛਾ ਸ਼ੇਰ ਹੈ ਕਿ ਅਦਬ ਪਹਿਲਾ ਕਰੀਨਾ ਹੈ ਮੁਹੱਬਤ ਕੇ ਕਰੀਨੋਂ ਮੇਂ, ਔਰ ਇਹ ਬੜਾ ਬਾ ਅਦਬ ਕਲਾਕਾਰ ਹੈ ਔਰ ਅੱਛਾ ਆਰਟਿਸਟ ਹੈ। ਤੁਸੀਂ ਦੇਖਿਆ ਹੀ, ਇਹਨੇ ਪ੍ਰੂਵ ਕੀਤਾ। ਹਿਮਾਂਸ਼ੀ, what do you want to say?
ਮੈਂ ਸੌਰੀ, ਮੈਂ ਪਹਿਲੀ ਵਾਰੀ ਅੱਜ ਨਰਵਸ ਹੋ ਰਹੀ ਹਾਂ ਕਿਉਂਕਿ ਮੈਂ ਹਮੇਸ਼ਾ ਕਹਿੰਦੀ ਹਾਂ ਮੈਂ ਇਹਨਾਂ ਤੋਂ ਸਿੱਖਿਆ ਹੈ, ਕਿਉਂਕਿ ਇਹਨਾਂ ਨੇ ਮੈਨੂੰ ਐਜ਼ ਅ ਕੰਟੈਸਟੈਂਟ ਜੱਜ ਕੀਤਾ ਹੈ ਨਾ। ਸੋ ਬਾਕੀ ਫਿਲਮ ਬਹੁਤ ਵਧੀਆ ਸੀਗੀ, ਬਿਊਟੀਫੁਲੀ ਸ਼ਾਟ ਐਂਡ ਗੁਰੂ the acting ਬਹੁਤ ਵਧੀਆ ਸੀ ਤੇ ਬਾਕੀ ਆਲ ਦਾ ਬੈਸਟ, ਹੋਰ ਵਧੀਆ ਵਧੀਆ ਮਤਲਬ ਆਡੀਅੰਸ ਪਸੰਦ ਕਰੇ।
ਮਾਨਸੀ ਜੀ, ਤੁਸੀਂ ਹਮੇਸ਼ਾ ਕਹਿੰਦੇ ਹੋ ਵੀ ਮਾਨ ਸਾਹਿਬ ਮੇਰੇ ਵੱਡੇ ਭਰਾ ਨੇ, ਹਨਾ? ਤੁਸੀਂ ਕਹਿੰਦੇ ਹੋ ਵੀ ਮੈਂ ਉਹਨਾਂ ਸਾਹਮਣੇ ਵੀ ਨਰਵਸ ਵੀ ਹੋ ਜਾਂਦੀ ਆ।
ਜੀ।
ਇਹਨਾਂ ਦੇ ਵੱਡੇਪਨ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਇਹਨਾਂ ਨੂੰ ਜੋੜ ਕੇ ਚੱਲਣ ਦੀ ਔਰ ਛੋਟਿਆਂ ਨੂੰ ਨਾਲ ਲੈ ਕੇ ਚੱਲਣ ਦੀ ਆਦਤ ਤੁਸੀਂ ਦੇਖੀ ਇਹਨਾਂ ਦੇ ਵਿੱਚ।
ਅਸੀਂ ਫੋਲੋ ਕਰਦੇ ਹਾਂ ਬਸ, ਜਿਵੇਂ ਕਹਿੰਦੇ ਆ ਅਸੀਂ ਉਵੇਂ ਮੰਨ ਲੈਂਦੇ ਹਾਂ।
ਕਰਦੇ ਆ ਹੁਕਮ ਕਰਦੇ ਆ?
ਸੌਰੀ, ਕਿਵੇਂ?
ਹੁਕਮ ਕਰਦੇ ਆ ਮਾਨ ਸਾਹਿਬ, ਮਤਲਬ ਵੀ ਯਾਰ ਇਹ ਕਰਨਾ ਬੱਚੇ, ਇਦਾਂ ਕਰਨਾ ਹੈ ਆਪਾਂ ਅੱਜ।
ਤੁਸੀਂ ਆਪਣੇ ਮੰਮੀ ਡੈਡੀ ਦੀ ਮੰਨਦੇ ਹੋ?
ਜੀ।
ਬਸ ਫਿਰ।
Thank you Manshi.
Thank you.
Makhan Brar ਜੀ ਆਏ, ਬੜੀ ਦੇਰ ਪਿੱਛੋਂ ਅੱਜ ਅਸੀਂ ਮਿਲੇ। ਭਾਜੀ ਆਓ ਪਲੀਜ਼।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਸ਼ਾਹਕੋਟ ਲਈ ਇੱਥੇ ਆਏ ਸੀ ਉਹਦੇ ਪ੍ਰੀਮੀਅਰ ਤੇ। ਤੇ ਸਾਰਿਆਂ ਨੂੰ ਪਤਾ, ਆਪਾਂ ਸਾਰਿਆਂ ਨੇ ਦੇਖਿਆ, ਬਹੁਤ ਵਧੀਆ ਕਨਸੈਪਟ ਸੀ, ਮੁਹੱਬਤ ਦੀ ਕਹਾਣੀ ਸੀ। ਤੇ ਸਭ ਤੋਂ ਜਿਹੜੀ ਮੈਨੂੰ ਖਾਸ ਗੱਲ ਲੱਗੀ, ਜਿੱਥੇ ਗੁਰੂ ਰੰਧਾਵੇ ਨੇ ਆਪਣਾ ਕਿਰਦਾਰ ਪੂਰਾ ਨਿਭਾਇਆ, ਉੱਥੇ ਜਿਹੜੇ ਊੜੇ ਆੜੇ ਵਾਲੀ ਕਹਾਣੀ ਸ਼ਾਹਕੋਟ ਵਿੱਚ, ਇਹਦਾ ਦਿਖਾ ਦਿਓ ਜਰਾ, ਇਹਦੇ ਲਈ ਤਾੜੀਆਂ ਲਾ ਦਿਓ ਇੱਕ ਵਾਰੀ। ਸੋ ਤਾੜੀ ਨਹੀਂ ਲੱਗੀ, ਪੰਜਾਬੀ ਪੰਜਾਬੀ ਕਰਦੇ ਰਹੇ ਨੇ, ਤੇ ਹੁਣ ਇੱਕ ਵਾਰੀ ਤਾੜੀ ਲਾ ਦਿਓ ਠੋਕ ਕੇ ਜਿੰਨੇ ਵੀ ਲਾਗੇ ਖੜੇ। ਸੋ ਗੁੱਡ ਲੱਕ ਸਾਰੀ ਟੀਮ ਲਈ, Guru randhawa ਤੇ ਸ਼ਾਹਕੋਟ ਦੀ ਸਾਰੀ ਟੀਮ ਜਿੰਦਾਬਾਦ, ਪੰਜਾਬ ਜਿੰਦਾਬਾਦ।
ਜੀ ਗੁਰੂ ਭਾਈ, ਤੁਹਾਡੇ
ਹਾਂਜੀ, ਯਾਰਾਂ ਦੇ ਸਿਰਾਂ ਤੇ, ਹਥਿਆਰਾਂ ਦੇ ਸਿਰਾਂ ਤੇ, ਜਿੱਤੀਏ ਮੈਦਾਨ ਤਲਵਾਰਾਂ ਦੇ ਸਿਰਾਂ ਤੇ। ਹਿੱਕ ਦੀ ਜੁਰਤ ਨਾਲ ਫੈਸਲੇ ਕਰੀਦੇ, ਉੱਤੋਂ ਰੱਬ ਦੀ ਨਿਗਾਹ ਵੀ ਮਿਹਰਬਾਨ ਚਾਹੀਦੀ। ਉਹ ਗੈਰਾਂ ਦਿਆਂ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੋਲਿਆਂ 'ਚ। ਮਾਨ ਸਾਹਿਬ, ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੋਲਿਆਂ 'ਚ
ਜ਼ੋਰ ਚਾਹੀਦਾ।
ਜੀ ਮਾਨ ਸਾਹਿਬ, ਉਹ ਪਿੱਛੇ ਮੈਨੂੰ ਕਹਿ ਰਹੇ ਕਈ ਜਣੇ ਵੀ ਕਹਿੰਦੇ ਜੀ ਮੱਖਣ ਸਾਹਿਬ ਨੂੰ ਵਿਲਨ ਲੈ ਲਿਆ ਜਾਵੇ ਅਗਲੀ ਫਿਲਮ ਦੇ ਵਿੱਚ ਤੁਹਾਡੀ।
ਮੱਖਣ ਯਾਰ ਆ ਸਾਡਾ ਪੁਰਾਣਾ, ਮਿਲ ਨਹੀਂ ਹੁੰਦਾ ਸੀ ਕਈ ਵਾਰੀ ਖੱਬੇ ਸੱਜੇ ਕੰਮ ਚ ਹੁੰਦੇ, ਪਰ ਸਾਡੀ ਸਾਂਝ ਬੜੀ ਪੁਰਾਣੀ ਹੈ। ਮੱਖਣ, ਮੈਂ ਤੇ ਚੀਮਾ, ਸਾਡੀ ਬੜੀ ਪੁਰਾਣੀ ਸਾਂਝ ਹੈ। ਇਹ ਤਾਂ ਅੱਜ ਕੱਲ੍ਹ ਰਿਵਾਜ ਚੱਲਿਆ ਇੱਕ ਦੂਜੇ ਨੂੰ ਨਿੰਦਣ ਦਾ, ਭੰਡਣ ਦਾ, ਇੱਕ ਦੂਜੇ ਲਈ ਲੜਨ ਭਿੜਨ ਦਾ। ਇਹ ਜਿਹੜੀ ਪਹਿਲੀ, ਇਹ ਤੋਂ ਪਹਿਲਾਂ ਪੂਰਾ ਨਾ ਆਰਟਿਸਟ ਆ, ਉਹਨਾਂ 'ਚ ਬਹੁਤ ਪਿਆਰ ਸਤਿਕਾਰ ਅੱਜ ਵੀ ਉਵੇਂ ਹੀ ਪਰਿਵਾਰਾਂ 'ਚ ਜਾਂਦਾ। ਇਹਦੇ ਬੇਟੇ ਦਾ ਨਾਮ ਏਕਮ ਹੈ,
ਕੀ ਬਾਤ ਹੈ ਜੀ।
ਗੁੜਤੀ।
ਗੁੜਤੀ ਮੈਂ ਦਿੱਤੀ ਹੈ। ਤੋ ਸਾਡੇ ਤਾਂ ਬੜੇ ਪੁਰਾਣੇ ਸਾਰਿਆਂ ਦੇ ਰਿਸ਼ਤੇ ਅੱਛੇ ਹੈ ਔਰ ਸਦਾ ਹੀ ਇੱਦਾਂ ਹੀ ਰਹਿੰਦੇ ਆ। ਸਤਿਕਾਰ ਬਹੁਤ ਹੈ ਇੱਕ ਦੂਜੇ ਦਾ, ਆਪ ਦੇ ਤੋਂ ਪਹਿਲਾਂ ਦੋਸਤ ਨੂੰ ਸਮਝੀਦਾ, ਬਸ ਇਹੀ ਵਜ੍ਹਾ ਵੀ ਇੱਕ ਦੂਜੇ ਲਈ ਖੜ ਜਾਂਦੇ ਆ ਪਿਆਰ।
ਬਸ ਦਿਲ 'ਚ ਜੋ ਹੀ ਸਭ ਕੁਝ ਸਿਨੇਮੇ ਤੇ ਆ ਤੇ ਧੰਨਵਾਦ ਬਹੁਤ ਬਹੁਤ ਤੁਹਾਡਾ।
ਅੱਜ ਤੁਸੀਂ ਟ੍ਰਾਇਲ ਦੇਖਿਆ, ਕੱਲ ਨੂੰ ਪਰਿਵਾਰਾਂ ਨਾਲ ਫਿਲਮ ਦੇਖਣ ਆਉਣ ਜ਼ਰੂਰ। ਤੈਨੂੰ ਤਾਂ ਚੈੱਕ ਕਰਨਾ ਮੈਂ। ਚਲੋ
Thank you, thank you, ਧੰਨਵਾਦ।
ਮਨਪ੍ਰੀਤ ਦੀ ਇਹ ਪਹਿਲੀ ਫਿਲਮ ਹੈ। ਇਹ ਇੱਕ ਮਿੰਟ, ਇਹਦੀ ਫਿਲਮ ਪਹਿਲੀ ਹੈ, ਇਹਨੇ ਕਾਮੇਡੀ ਦੇ ਵਿੱਚ ਬਹੁਤ, ਮੈਂ ਚਾਹੁੰਦੀ ਹਾਂ ਦੋ ਲਾਈਨਾਂ ਜ਼ਰੂਰ ਮਨਪ੍ਰੀਤ ਵੀ।
ਹਾਂ, ਬਹੁਤ ਅੱਛਾ
Thank you so much. ਪਹਿਲੇ ਤੇ ਮੈਨੂੰ ਤੇ ਆ ਸਾਰਾ ਕੁਝ ਕਰਨਾ ਨਹੀਂ ਆਉਂਦਾ, ਮੇਰਾ ਪਹਿਲਾ ਐਕਸਪੀਰੀਅੰਸ ਆ, ਮੈਂ ਪਹਿਲੀ ਫਿਲਮ ਕੀਤੀ ਹੈ, ਬਟ ਮੈਂ thanks ਕਰਦਾ ਪੂਰੀ ਟੀਮ ਦਾ, ਗੁਰੂ ਭਾਈ ਹੋਣਾ ਦਾ, ਜਿਨ੍ਹਾਂ ਨੇ ਮੈਨੂੰ, ਮਤਲਬ ਇਹਨਾਂ ਨੂੰ ਪਤਾ ਨਹੀਂ ਕੀ ਦਿਖਿਆ ਮੇਰੇ 'ਚ, ਮੈਨੂੰ ਨਹੀਂ ਪਤਾ।
ਨਹੀਂ ਨਹੀਂ, ਸਾਰਿਆਂ ਨੂੰ ਦੇਖਦਾ ਉਹ, ਤੁਸੀਂ ਬਹੁਤ ਟੈਲੈਂਟਡ ਹੋ ਭਾਜੀ, screen ਤੇ ਵੀ ਸਾਰਿਆਂ ਨੂੰ ਦੇਖਿਆ ਤੇ ਇਦਾਂ ਹੀ ਸਪੋਰਟ ਕਰਦੇ ਰਹੋ ਨਵੇਂ ਨਵੇਂ ਆਰਟਿਸਟਾਂ ਨੂੰ।
ਤੇ ਬਾਕੀ thank you. ਨਹੀਂ ਨਹੀਂ, thank you, thank you, same to
ਈਵਨ ਮੈਨੂੰ ਵੀ ਜਦੋਂ ਤੁਸੀਂ ਨਵਾਂ ਸਮਝੋ ਉਦੋਂ ਫੇਰ ਸਪੋਰਟ ਕਰਨੀ ਸ਼ੁਰੂ ਕਰ ਦਿਓ, ਭਾਈ ਨੂੰ ਵੀ ਨਵਾਂ ਸਮਝੋ ਸਪੋਰਟ ਕਰਨੀ ਸ਼ੁਰੂ ਕਰ ਦਿਓ।
thank you. So ਇਹ ਇਹਨਾਂ ਦਾ ਬੜੱਪਣ ਹੈ ਜੀ, ਤੇ ਮੇਰੇ ਲਈ ਸਾਰਾ ਕੁਝ ਅਨਐਕਸਪੈਕਟਡ ਸੀਗਾ, ਮੂਵੀ ਕਰਨੀ ਅਨਐਕਸਪੈਕਟਡ ਆ। ਅੱਜ ਮੈਂ ਇੱਥੇ ਖੜ ਕੇ ਤੁਹਾਡੇ ਨਾਲ, ਤੁਹਾਡੇ ਸਾਹਮਣੇ ਗੱਲਾਂ ਕਰ ਰਿਹਾ, ਇਹ ਵੀ ਇੱਕ ਮੇਰੇ ਲਈ ਬਸ ਸੁਪਨਾ ਜਿਹਾ ਹੀ ਹੈ, ਤੇ ਮੈਂ ਚਾਹੁੰਦਾ ਮੈਂ ਸੁਪਨਾ ਹੀ ਦੇਖਦਾ ਰਵਾਂ। ਧੰਨਵਾਦ, thank you, thank you.
ਵਾਹ, thank you guys.
ਬਾਈ ਬਹੁਤ ਕਮਾਲ ਦੀ, ਮਤਲਬ ਮੈਂ ਤੁਹਾਡੀ ਫੀਲਿੰਗ ਜਾਣਨਾ ਚਾਹੁੰਦਾ ਨਾ ਕਿ ਗੁਰੂ ਹੋਰਾਂ ਦੀ ਡੈਬਿਊ ਸੀ ਔਰ ਡੈਬਿਊ ਇੱਕ ਮੁਹੱਬਤ ਦਾ ਪੈਗਾਮ ਬਣਿਆ ਇਸ ਫਿਲਮ ਨੇ।
ਹਾਂਜੀ,
ਕੀ ਕਹਿਣਾ, ਕੀ ਚਾਹੋਗੇ?
ਵਧੀਆ, ਠੀਕ ਠਾਕ, thank you, thank you. ਯਾਰ ਡੈਬਿਊ ਪਤਾ ਕਿੱਦਾਂ, ਮੈਂ ਬਹੁਤ ਨਰਵਸ ਸੀ ਸ਼ੂਟ ਕਿੱਦਾਂ।
ਬਾਈ
Thank you, thank you Bhai, thank ਮੈਂ
ਦਾ ਨਵਾਂ ਹੀਰੋ ਆ ਗਿਆ ਬਸ। ਇਹ ਪੰਜਾਬ ਦੀ ਨਾ ਫੈਮਲੀਆਂ ਦਾ ਹੀਰੋ ਆ, ਜੋ ਅਸੀਂ ਵੇਟ ਕਰ ਰਹੇ ਸੀ। ਮੈਂ ਪਹਿਲਾਂ ਵੀ ਗੱਲ ਕਹੀ ਹੈਗੀ, ਮਤਲਬ ਲੋਕ ਹੁੰਦੇ ਨੇ ਕਿ ਸਾਨੂੰ ਪਰਿਵਾਰਾਂ ਦਾ ਹੀਰੋ ਚਾਹੀਦਾ, ਔਰ ਬਹੁਤ ਸੋਹਣਾ ਕੰਮ ਕੀਤਾ ਹੈਗਾ।
ਮਤਲਬ ਅੱਜ ਪਹਿਲੇ ਸ਼ੋਅ ਦੇ ਵਿੱਚ ਫੈਮਲੀਆਂ ਵੇਖਣ ਆਈਆਂ ਔਰ ਉਹਨਾਂ ਨੇ ਕਿਹਾ ਵੀ ਇਹ ਇੱਕ ਉਰਦੂ ਦੀ ਮਿੱਠੀ ਜ਼ੁਬਾਨ ਵਰਗੀ ਫਿਲਮ।
ਅਰੇ ਅਰੇ, ਬਿਲਕੁਲ ਬਿਲਕੁਲ, ਔਰ ਇਹ ਜਿਹੜਾ ਇਹਦਾ ਰਸ ਆ ਨਾ, ਇਹ ਲੰਬੇ ਸਮੇਂ ਤੱਕ ਚੱਲਦਾ ਰਹੇਗਾ।
ਦੋਸਤੋ, ਸ਼ਾਹਕੋਟ ਫਿਲਮ ਵੇਖ ਕੇ ਆਇਆ ਔਰ ਇਹ ਫਿਲਮ ਨੂੰ ਜੇ ਮੈਂ ਕਹਾਂ ਤਾਂ ਮੈਨੂੰ ਉਰਦੂ ਦੀ ਮਿੱਠੀ ਜੀ ਜ਼ੁਬਾਨ ਵਰਗੀ ਫਿਲਮ ਲੱਗੀ। ਫਿਲਮ ਦੇ ਵਿੱਚ ਮੁਹੱਬਤ ਨੂੰ ਵਿਖਾਇਆ ਗਿਆ। ਮੁਹੱਬਤ ਬੜੀ ਪਾਕ ਹੁੰਦੀ ਆ, ਮੁਹੱਬਤ ਹੱਦਾਂ ਸਰਹੱਦਾਂ ਨਹੀਂ ਵੇਖਦੀ, ਮੁਹੱਬਤ ਨੇ ਜਦੋਂ ਹੋਣਾ ਹੁੰਦਾ ਹੋ ਜਾਂਦੀ ਆ। ਇਸ ਮੁਹੱਬਤ ਨੂੰ ਇੱਕ ਸੱਚੀ ਤੇ ਇੱਕ ਪਾਕ ਦੀ, ਇੱਕ ਰੂਹਾਂ ਦੀ ਰੂਹਦਾਰੀ ਦੀ ਗੱਲ ਕੀਤੀ ਗਈ ਆ, ਹਨਾ। ਮਿਲਣਾ ਵਿਛੜਨਾ ਇਹ ਮਕਸਦ ਨਹੀਂ ਹੁੰਦਾ, ਮੁਹੱਬਤ ਮੁਹੱਬਤ ਹੁੰਦੀ ਆ, ਕਦੋਂ ਵੀ ਹੋ ਸਕਦੀ ਆ। ਤੇ ਇਸ ਫਿਲਮ ਦੇ ਵਿੱਚ ਬਹੁਤ ਕਮਾਲ ਦੇ ਤਰੀਕੇ ਦੇ ਨਾਲ ਇਸ ਫਿਲਮ ਨੂੰ ਇਹ ਰੰਗਾਂ ਨੂੰ, ਮੁਹੱਬਤ ਦੇ ਰੰਗਾਂ ਨੂੰ ਵਿਖਾਇਆ ਗਿਆ। ਬਹੁਤ ਸਾਰੇ ਲੋਕਾਂ ਨੇ ਜਦੋਂ ਕੁਝ ਕੁ ਦਿਨ ਪਹਿਲਾਂ ਨਾ ਫਿਲਮ ਦਾ ਵਿਰੋਧ ਕੀਤਾ ਸੀਗਾ ਤਾਂ ਐਦਾਂ ਸੀ ਪਤਾ ਨਹੀਂ ਕੀ ਹੋਏਗਾ, ਕੀ ਕੀ ਜ਼ਹਿਰ ਉਗਲੀ ਹੋਏਗੀ, ਪਰ ਜਦੋਂ ਫਿਲਮ ਵੇਖ ਕੇ ਆਵਾਂਗੇ ਅਸੀਂ ਨਾ ਤਾਂ ਸਾਨੂੰ ਲੱਗੇਗਾ ਕਿ ਅਸੀਂ ਚੰਗਾ ਸਿਨੇਮਾ ਵੇਖਿਆ, ਇੱਕ ਮੁਹੱਬਤ ਦੀ ਗੱਲ ਵੇਖੀ, ਇੱਕ ਰੂਹਦਾਰੀ ਦੀ ਗੱਲ ਵੇਖੀ। Guru randhawa ਹੋਰਾਂ ਨੇ ਬਹੁਤ ਹੀ ਕਮਾਲ ਦੀ ਅਦਾਕਾਰੀ ਇਸ ਫਿਲਮ ਦੇ ਵਿੱਚ ਉਹਨਾਂ ਨੇ ਨਿਭਾਈ ਆ। ਇੱਕ ਉਹਨਾਂ ਦੇ ਕਰੈਕਟਰ ਦੇ ਵਿੱਚ ਮਾਸੂਮੀਅਤ ਵੀ ਵਿਖੂਗੀ, ਇੱਕ ਦਰਦ ਵਿਖੂਗਾ, ਉਹ ਦਰਦ ਆਪਣੇ ਪਰਿਵਾਰ ਪ੍ਰਤੀ, ਆਪਣੇ ਪਿਆਰ ਪ੍ਰਤੀ, ਆਪਣੇ ਯਾਰਾਂ ਦੋਸਤਾਂ ਪ੍ਰਤੀ, ਇੱਕ ਬੜੇ ਇਮੋਸ਼ਨ ਜੁੜੇ ਹੋਏ ਨੇ ਇਸ ਫਿਲਮ ਦੇ ਨਾਲ। ਫਿਲਮ ਦੇ ਵਿੱਚ ਉਹ ਜਿਹੜੀ ਕਮਾਲ ਦੀ ਗੱਲ ਵਿਖਾਈ ਗਈ ਹੈ ਕਿ ਸਾਨੂੰ ਕਿਉਂ ਪ੍ਰਵਾਸ ਕਿਉਂ ਕਰਨਾ ਪੈਂਦਾ ਗਾ, ਜੋ ਲੋਕ ਉਹ ਲੋਕ ਬਹੁਤ ਇਸ ਫਿਲਮ ਦੇ ਨਾਲ ਜੁੜਨਗੇ ਜਿਨ੍ਹਾਂ ਨੇ ਪ੍ਰਵਾਸ ਜਿਨ੍ਹਾਂ ਨੇ ਕਰਨ ਦੇ ਲਈ, ਜਿਹਨੇ ਡੰਕੀ ਲਾ ਕੇ ਜਿਹੜੇ ਗਏ ਨੇ, ਹਨਾ, 2 ਨੰਬਰ ਦੇ ਤਰੀਕੇ ਦੇ ਨਾਲ ਜਿਹੜੇ ਬਾਹਰ ਜਾਂਦੇ ਨੇ, ਉਹਨਾਂ ਨਾਲ ਕੀ ਕੁਝ ਹੁੰਦਾਗਾ, ਕਿੱਦਾਂ ਪਾਕਿਸਤਾਨ ਦੇ ਥਰੂ ਉਹਨਾਂ ਨੂੰ ਇੰਡੀਆ ਭੇਜਿਆ ਜਾਂਦਾਗਾ, ਉਹ ਬਹੁਤ ਗੱਲਾਂ ਇਸ ਫਿਲਮ ਦੇ ਵਿੱਚ ਵਿਖਾਈਆਂ ਗਈਆਂ ਨੇ। ਇੱਕ ਚੰਗਾ ਸਬਜੈਕਟ ਹੈਗਾ ਤੇ ਜ਼ਰੂਰ ਇਸ ਫਿਲਮ ਨੂੰ ਸਿਨੇਮਾ ਘਰਾਂ 'ਚ ਵੇਖੋ ਤੇ ਆਪਣੇ ਰਿਵਿਊ ਮੈਨੂੰ ਜ਼ਰੂਰ ਦਿਓ ਕਿ ਤੁਹਾਨੂੰ ਫਿਲਮ ਕਿਹੋ ਜਿਹੀ ਲੱਗੀ।